ਸੱਟ ਕਦ ਵੱਜੀ ਸੀ ਤੇ? 2019 ਦੇ ਵਿੱਚ। ਕੱਲ ਮੈਂ ਜਦ ਤੁਹਾਨੂੰ ਫੋਨ ਤੇ ਗੱਲ ਹੋ ਰਹੀ ਸੀ, ਮੈਂ ਤੁਹਾਨੂੰ ਸਵਾਲ ਪੁੱਛਿਆ ਸੀਗਾ ਕਿ ਤੁਹਾਨੂੰ ਆਪਣੀ ਸੱਟ ਬਾਰੇ ਕਿਆ ਕਿਆ ਪਤਾ ਹੈ, ਲੈਵਲ ਕਿਆ ਹੈ ਨਾ, ਇਨਕੰਪਲੀਟ ਇੰਜਰੀ ਹੈ ਕਿ ਕੰਪਲੀਟ ਇੰਜਰੀ ਹੈ, ਤੁਸੀਂ ਮੈਨੂੰ ਦੱਸ ਨਹੀਂ ਪਾਏ।
ਹਾਂਜੀ, ਮੈਨੂੰ ਪਤਾ ਨਹੀਂ ਹੈ ਜੀ।
ਪਤਾ ਹੀ ਨਹੀਂ ਹੈ।
ਜਿਹੜੇ ਆਪਰੇਸ਼ਨ ਦਾ ਹੋਇਆ।
ਭੈਣ ਜੀ, ਇਹਨਾਂ ਦੀ ਸੱਟ ਬਾਰੇ ਕਿਆ ਕਿਆ ਪਤਾ? 2019 ਤੋਂ 2025, 6 ਸਾਲ ਹੋ ਗਏ। ਸਾਡੇ ਕੋਲ ਜਦ ਵੀ ਪੇਸ਼ੈਂਟ ਆਉਂਦੇ ਨਾ, ਕਿਸੇ ਨੂੰ ਆਪਣੀ ਸੱਟ ਬਾਰੇ ਨਹੀਂ ਪਤਾ ਹੁੰਦਾ। ਸਪਾਈਨਲ ਕੋਰਡ ਇੰਜਰੀ ਇਦਾਂ ਦੀ ਭਿਆਨਕ ਸੱਟ ਹੈ, ਯੂਨਾਈਟਿਡ ਨੇਸ਼ਨ ਨੇ ਨੰਬਰ 1 ਡਿਸੇਬਿਲਿਟੀ ਕਰਾਰ ਦਿੱਤਾ ਹੋਇਆ, ਬਟ ਕਿਸੇ ਨੂੰ ਇਸ ਸੱਟ ਬਾਰੇ ਪਤਾ ਹੀ ਨਹੀਂ ਹੁੰਦਾ ਨਾ। ਕਿੱਥੇ ਕਿੱਥੇ ਇਲਾਜ ਕਰਾਇਆ ਭੈਣ ਜੀ?
ਇੱਕ ਬਾਤ ਕਰੋ।
ਪ੍ਰਾਈਵੇਟ ਕਰਾਇਆ।
ਹਾਂ?
ਪ੍ਰਾਈਵੇਟ।
ਇਲਾਜ ਕਿੱਥੇ ਕਿੱਥੇ ਕਰਾਇਆ? ਕਿੰਨੇ ਪੈਸੇ ਲਗਾ ਚੁੱਕੇ ਹੋ ਹੁਣ ਤੱਕ?
3, 3.5 ਲੱਖ ਰੁਪਏ ਲੱਗ ਗਏ।
2019 ਤੋਂ ਲੈ ਕੇ ਹੁਣ ਤੱਕ 3.5 ਲੱਖ ਰੁਪਏ ਲਾ ਲਿਆ।
ਨਹੀਂ ਜੀ, ਉਸ ਤੋਂ ਬਾਅਦ ਜੀ ਬਹੁਤ ਬਿਮਾਰ ਹੋ ਹਾਂਜੀ, ਇੰਨਾ ਲੱਗ ਗਿਆ।
ਜ਼ਿਆਦਾ ਲੱਗ ਗਿਆ ਹੋਣਾ। ਕਿ 10 ਕੁ ਲੱਖ ਰੁਪਏ ਲੱਗ ਗਏ? 10 ਤੋਂ ਵੀ ਜ਼ਿਆਦਾ ਲੱਗ ਗਿਆ ਹੋਣਾ। ਕਰਜ਼ਾ ਕਿੰਨਾ ਕੁ ਚੜ੍ਹਿਆ?
ਕਰਜ਼ਾ ਤਾਂ ਹੈ ਹੀ ਹੈ ਜੀ।
ਹਾਂ, ਕਰਜ਼ਾ ਵੀ ਚੜ੍ਹਿਆ ਹੋਇਆ ਨਾ। ਇਹ ਨਾ ਸੱਟ ਐਦਾਂ ਦੀ ਹੈ, ਕਮਰ ਤੋੜ ਕੇ ਰੱਖ ਦਿੰਦੀ ਹੈ ਨਾ। ਪੇਸ਼ੈਂਟ ਨੂੰ ਕੁਝ ਚੱਲਦਾ ਨਹੀਂ ਪਤਾ, ਲੱਖਾਂ ਰੁਪਏ ਪਾਣੀ ਦੀ ਤਰ੍ਹਾਂ ਲੱਗਦੇ ਰਹਿੰਦੇ ਆ, ਫੇਰ ਵੀ ਪੇਸ਼ੈਂਟ ਨੂੰ ਕੁਝ ਨਹੀਂ ਦੱਸਿਆ ਜਾਂਦਾ। ਕਿਉਂ? ਕਿਉਂਕਿ ਜੇ ਦੱਸਤਾ ਤਾਂ ਪੈਸੇ ਬਣਨੇ ਬੰਦ ਹੋ ਜਾਣੇ। ਜੇ ਹਸਪਤਾਲ ਵਾਲਿਆਂ ਨੇ ਦੱਸ ਹੀ ਦਿੱਤਾ ਤੁਹਾਨੂੰ ਹੋਇਆ ਕਿਆ ਹੈ, ਕਿਆ ਹੈ, ਸਭ ਕੁਝ ਦੱਸਤਾ, ਫਿਰ ਪੈਸੇ ਨਹੀਂ ਬਣਨਗੇ।
ਡਾਕਟਰਾਂ ਨੇ ਕਿਹਾ ਆਪਰੇਸ਼ਨ ਕਰਾਇਆ ਸੀ ਰੀੜ੍ਹ ਦੀ ਹੱਡੀ ਦਾ, ਕਹਿੰਦੇ ਜੀ 6 ਮਹੀਨੇ ਬਾਅਦ ਮੂਵਮੈਂਟ ਆ ਜਾਣੀ, ਚੱਲਣ ਲੱਗ ਜਾਣਾ।
2019 ਚ ਜਦ ਇਲਾਜ ਹੋਇਆ, ਜਦ ਕਹਿੰਦੇ 6 ਮਹੀਨੇ ਬਾਅਦ ਚੱਲ ਪਏਗਾ।
ਹਾਂਜੀ, ਚੱਲ ਪੈਣਾ।
ਇਹ ਪੰਜ ਕੁੱਲੇ ਹੈ ਜੀ।
ਤਾਂ ਕਹਿਣੇ ਲੱਗੇ ਕਿ 6-7 ਮਹੀਨੇ ਵਿੱਚ ਚੱਲਣ ਲੱਗ ਜਾਣਾ ਇਹਨੇ, ਤੁਸੀਂ ਇਹਦੀ ਉਹ ਕਰੋ, ਦਵਾਈ ਬੂਟੀ ਕਰੋ, ਠੀਕ ਹੋ।
D12 L1 level ਦੀ ਇੰਜਰੀ ਹੈ ਔਰ ਕੰਪਲੀਟ ਇੰਜਰੀ ਹੈ। ਡਾਕਟਰ ਕਹਿ ਰਹੇ ਹੈ ਕਿ ਚੱਲ ਪਏਗਾ। ਦੇਖੋ ਕਿੰਨੇ ਕੁ ਜ਼ਿਆਦਾ ਮਰੇ ਹੋਏ ਜ਼ਮੀਰ ਹੈ, ਡਾਕਟਰ ਨੂੰ ਪਤਾ ਹੈ ਕਿਆ ਹੋਇਆ ਹੈ, ਫਿਰ ਵੀ ਝੂਠ ਬੋਲ ਕੇ ਪੇਸ਼ੈਂਟ ਨੂੰ ਹਨੇਰੇ 'ਚ ਰੱਖ ਕੇ ਗੁੰਮਰਾਹ ਕਰਕੇ ਭੇਜ ਦਿੰਦੇ।
ਸਾਨੂੰ ਮਤਲਬ 2-2.5 ਲੱਖ ਦਾ ਆਪਰੇਸ਼ਨ ਹੋਣਾ।
ਹਾਂ।
ਅਸੀਂ ਚੱਕ ਥੱਲ ਕੇ ਮੈਂ ਕਿਹਾ ਜੀ ਸਾਡਾ ਮਰੀਜ਼ ਬਚ ਜਾਵੇ, ਸਾਨੂੰ ਪੈਸੇ ਦੇ ਕੋਈ ਕੁਝ ਨਹੀਂ ਪਤਾ ਜੀ।
ਜਦ ਤੱਕ ਤਾਂ ਪਤਾ ਹੀ ਨਹੀਂ ਹੋਇਆ ਕਿਆ ਹੋਇਆ।
ਬਾਕੀ ਭਾਈ ਨੂੰ ਪਤਾ।
ਬਾਅਦ ਚ ਤੁਹਾਨੂੰ ਝੂਠ ਬੋਲ ਕੇ ਤੋਰਤਾ। ਹਾਂ।
ਹਾਂਜੀ, ਕਿ 6 ਮਹੀਨੇ ਬਾਅਦ ਚੱਲਣ ਲੱਗ ਜਾਣਾ, ਤੁਸੀਂ ਉਹ ਕਰੋ ਜਾ ਕੇ।
ਸੰਗਤ ਜੀ, ਆਲ ਓਵਰ ਇੰਡੀਆ ਤੋਂ ਪੇਸ਼ੈਂਟਸ ਆ ਰਹੇ ਆ, ਬਹੁਤ ਪਰੇਸ਼ਾਨ ਹੋ ਕੇ ਆ ਰਹੇ ਆ, ਲੱਖਾਂ ਰੁਪਏ ਲੁਟਾ ਕੇ ਆ ਰਹੇ ਆ। ਪਲੀਜ਼ ਸਾਡਾ ਸਹਿਯੋਗ ਕਰੋ, ਇਹਨਾਂ ਪੇਸ਼ੈਂਟਾਂ ਦਾ ਸਹਿਯੋਗ ਕਰੋ, ਲੱਖਾਂ ਰੁਪਏ ਬਚਾ ਸਕਦੇ ਹੋ। ਮੈਂ ਤੁਹਾਨੂੰ ਬੜੇ ਯਕੀਨ ਨਾਲ, ਦਾਅਵੇ ਨਾਲ ਦੱਸ ਰਿਹਾ, 1 ਲੱਖ ਰੁਪਏ ਦਾ ਇਲਾਜ ਸੀਗਾ, ਸਿਰਫ 1 ਲੱਖ ਰੁਪਏ ਦਾ, ਸਿਰਫ 1 ਲੱਖ ਰੁਪਏ ਦਾ ਇਲਾਜ ਸੀਗਾ। 6 ਸਾਲ ਤੋਂ ਪੇਸ਼ੈਂਟ ਹਨੇਰੇ 'ਚ ਪਿਆ, 10 ਲੱਖ ਜਾਂ 15 ਲੱਖ, ਕੁਝ ਵੀ ਜ਼ਿਆਦਾ, ਇੰਨਾ ਲੱਖਾਂ ਰੁਪਏ ਲਗਾ ਚੁੱਕਿਆ ਹੈ। ਇਹ ਬਚਾਏ ਜਾ ਸਕਦੇ ਆ, ਪੇਸ਼ੈਂਟ ਦੀ ਜ਼ਿੰਦਗੀਆਂ ਬਚਾਈ ਜਾ ਸਕਦੀ ਹੈ। ਭੈਣ ਜੀ, ਸਾਡੇ ਕੋਲ ਕਿਆ ਉਮੀਦ ਲੈ ਕੇ ਆਏ ਹੋ?
ਅਸੀਂ ਤੁਹਾਡੇ ਉਮੀਦ ਲੈ ਕੇ।
ਭਿਆਨਕ ਬੈੱਡ ਸੋਰ ਹੈ ਨਾ? ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਸਰ।
ਕਿੰਨੇ, ਕਿਆ ਉਮਰ ਦੇ?
ਇਹ ਬੜਾ ਮੁੰਡਾ ਮੇਰਾ ਥੋੜਾ ਜਿਹਾ।
ਅੱਛਾ।
ਇੱਕ 12 ਸਾਲ ਦਾ ਮੁੰਡਾ, ਉਹ ਮੇਰਾ ਘੱਟ ਬੋਲਦਾ, ਉਹਦਾ ਪੀਜੀ ਇਲਾਜ ਚੱਲਦਾ।
ਕਿਆ ਉਮੀਦ ਲੈ ਕੇ ਆਏ ਹੋ ਸਾਡੇ ਕੋਲ?
ਅਸੀਂ ਉਮੀਦ ਲੈ ਕੇ ਆਏ ਕਿ ਮੇਰਾ ਤਾਂ ਠੀਕ ਠਾਕ ਆਪਣੇ ਘਰ ਜਾਵੇ।
ਦੇਖੋ ਭਾਜੀ, ਬੈੱਡ ਸੋਰ ਤਾਂ ਠੀਕ ਕਰਾਂਗੇ ਪਹਿਲਾਂ, ਉਸ ਤੋਂ ਬਾਅਦ ਕਿੰਨਾ ਚਲਾ ਪਾਵਾਂਗੇ ਉਹ ਟਾਈਮ ਦੇ ਨਾਲ ਚੱਲੇਗਾ ਪਤਾ। ਵਾਅਦਾ ਅਸੀਂ ਕੋਈ ਨਹੀਂ ਕਰਦੇ, ਤੁਹਾਨੂੰ ਝੂਠ ਚ ਨਹੀਂ ਰੱਖਣਾ, ਠੀਕ ਹੈ? ਉਹ ਟਾਈਮ ਦੇ ਨਾਲ ਦੱਸਾਂਗੇ ਅਸੀਂ ਨਾ। ਰੋ ਨਾ, ਕੁਝ ਵਧੀਆ ਕਰਾਂਗੇ। ਇੱਥੋਂ ਦਾ ਜਾਏਗਾ। ਇਸ ਟਾਈਮ ਮੇਰੀ ਗੱਲ ਦੱਸੋ ਭੈਣੇ, ਮਲ ਮੂਤਰ ਦਾ ਕਿਵੇਂ ਤੁਸੀਂ ਸਾਫ਼ ਕਰਦੇ ਹੋ, ਲੈਟਰਿਨ ਪਿਸ਼ਾਬ ਸਾਰਾ?
ਹਾਂਜੀ, ਬਿਠਾਣ ਲੈਟਰਿਨ ਆਪਣਾ ਮਤਲਬ ਕਿ ਚੱਕ ਕੇ ਬਿਠਾਣਾ ਪੈਂਦਾ ਲੈਟਰਿਨ।
ਨਹੀਂ, ਜਦੋਂ ਉਹਨੂੰ ਲੈਟਰਿਨ ਆਉਂਦੀ ਹੈ, ਉਹ ਦੱਸ ਦਿੰਦਾ ਮੈਨੂੰ ਆਈ ਹੈ?
ਨਹੀਂ।
ਪੈਂਟ 'ਚ ਨਿਕਲ ਜਾਂਦੀ ਹੈ?
ਨਹੀਂ, ਉਹ ਕਿ ਲੈਟਰਿਨ ਕੀਤੀ ਜਗ੍ਹਾ ਨਾ ਬੱਤੀ ਲਗਾਉਣਾ ਪੈਂਦੀ।
ਹਾਂ, ਕੈਪਸੂਲ ਲਗਾ ਕੇ ਆ ਜਾਂਦੀ ਹੈ।
ਕੈਪਸੂਲ। ਹਾਂਜੀ, ਫਿਰ
ਤੇ ਪਿਸ਼ਾਬ ਲਈ ਆ ਕੈਥੇਟਰ ਲਾਇਆ ਹੋਇਆ।